ਵੀ ਜਿਸ ਤਰ੍ਹਾਂ ਕਿ parmeshar ਜੀ ਦਾ ਸੁਭਾਅ ਕੀ ਹੈ, ਬਾਣੀ ਤੋਂ ਪਤਾ ਲੱਗਿਆ, ਆਪਾਂ ਨੂੰ ਤਾਂ ਕੀ ਪਤਾ ਸੀ ਵੀ parmeshar ਜੀ ਕੰਮ ਸਵਾਰਦੇ ਹੈ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਆਖੀਐ
parmeshar ਸਵਾਰਦਾ ਹੈ, ਤੇ ਜੇ ਸਵਾਰਨ ਵਾਲੇ ਨਾਲ ਪਿਆਰ ਪਾਉਣਾ ਤੇ ਮੈਂ ਵੀ ਆਪਣਾ ਸੁਭਾਅ ਬਣਾ ਲਵਾਂ ਵੀ ਜਿੱਥੋਂ ਤੱਕ ਹੋ ਸਕਦਾ ਆਪਾਂ ਕਿਸੇ ਦਾ ਸਵਾਰਨਾ, ਆਪਾਂ ਜ਼ਿੰਦਗੀ 'ਚ ਕਿਸੇ ਦਾ ਵਿਗਾੜਨਾ ਨਹੀਂ। ਸਵਾਰਨ ਵਾਲਾ ਸੁਭਾਅ ਰੱਬ ਦੇ ਨੇੜੇ ਲੱਗ ਜਾਂਦਾ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਅਸੀਂ ਵੀ ਫਿਰ ਸਵਾਰਨਾ, ਸੁੱਖ ਫੇਰ ਹੀ ਬਣੂ ਨਾ। ਫਿਰ ਜੇ ਆਪਣਾ ਸੁਭਾਅ ਵਿਗਾੜਨ ਵਾਲਾ, ਮੰਨ ਲਓ ਜੇ ਕਿਹਾ ਮੈਂ ਵਿਗਾੜਨ ਵਾਲਾ, ਤੇ ਵਿਗਾੜਨ ਵਾਲੇ ਦੀ ਸਮਾਰਨ ਵਾਲੇ ਨਾਲ ਕਿਵੇਂ ਬਣੂਗੀ? ਕੀ ਬਣ ਜੂ? ਤੇਲ ਪਾਣੀ ਨਹੀਂ ਇਕੱਠੇ ਹੁੰਦੇ, ਇਸ਼ਾਰਾ ਕਾਫੀ ਹੈ। ਸੋ ਮਿੱਤਰਤਾ ਦੀ ਗੱਲ, parmeshar ਜੀ ਦਾਤੇ ਨੇ, ਦਾਤਾ, ਅਸੀਂ ਦਾਤੇ ਦੇ ਦਿੱਤੇ ਨੂੰ ਵੰਡ ਗਏ, ਮਿੱਤਰਤਾ ਬਣ ਗਈ ਵੀ ਉਹ ਵੰਡ ਰਿਹਾ ਹੈ, ਉਹਦੀ ਸਾਰੀ ਕੁਦਰਤ ਵੀ ਵੰਡ ਰਹੀ ਹੈ, ਫੁੱਲ ਖੁਸ਼ਬੂ ਵੰਡ ਰਿਹਾ ਹੈ, ਸੂਰਜ ਰੋਸ਼ਨੀ ਵੰਡ ਰਿਹਾ ਹੈ, ਦਰਖਤ ਆਕਸੀਜਨ ਵੰਡ ਰਹੇ ਹੈ, ਨਦੀਆਂ ਦਰਿਆ ਪਾਣੀ ਵੰਡ ਰਹੇ ਹੈ, ਸਾਰੀ ਕੁਦਰਤ ਵੰਡ ਰਹੀ ਹੈ। ਤੂੰ ਵੀ ਵੰਡਿਆ ਕਰ, ਰੱਬ ਦੇ ਨਾਲ ਮਿੱਤਰਤਾ ਬਣ ਜੂ, ਕਿਉਂਕਿ ਉਹ ਕਰਤੇ ਦੀ ਕੁਦਰਤ ਵੀ ਵੰਡ ਰਹੀ ਹੈ, ਤੂੰ ਵੀ ਵੰਡਿਆ ਕਰ, ਅਸਤਿਤਵ ਦੇ ਨਾਲ ਇੱਕ ਹੋ ਜਾਏਗਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸੁਭਾਅ ਰਲ ਗਿਆ ਨਾ ਵੰਡਣਾ, ਸੁਭਾਅ ਰਲ ਗਿਆ ਨਾ, ਇੱਦਾਂ ਬਣਨੀ ਹੈ, ਇੱਦਾਂ ਪਾਉਣੀ ਹੈ ਪ੍ਰੀਤ। ਸੋ ਜਾ ਕਾ ਮੀਤ ਸਾਜਨ ਹੈ ਸਮੀਆਂ, ਜਿਸ ਦਾ ਮਿੱਤਰ ਸੱਜਣ ਸਮਰੂਪ ਵਿੱਚ ਵਿਆਪਕ parmeshar ਹੈ, ਤਿਸ ਜਨ ਕਹੋ ਕਹੋ ਕਾਕੀ ਕਮੀਆਂ।
ਕਮੀਆਂ।
ਕਹਿੰਦੇ ਫਿਰ parmeshar ਦੇ ਉਸ ਸੇਵਕ ਨੂੰ ਕਾਹਦੀ ਕਮੀ ਰਹਿ ਗਈ? ਉਹਨੂੰ ਕਹਿੰਦੇ ਫਿਰ ਕੋਈ ਕਮੀ ਨਹੀਂ ਮਹਿਸੂਸ ਹੁੰਦੀ। ਨਾ ਨਾ, ਉਹ ਤਾਂ ਸਰਬ ਵਿਆਪਕ ਨਾਲ ਜੁੜ ਗਿਆ। ਇਸ ਕਰਕੇ ਤਿਸ ਜਨ ਕਉ ਕਹੋ ਕਾਕੀ ਕਮੀਆਂ, ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਅਗਲੀ ਪੰਕਤੀ ਆ ਗਈ, ਜਿਸ ਦੀ ਪ੍ਰੀਤ ਮਾਲਕ parmeshar ਦੇ ਨਾਲ ਪਏਗੀ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁੱਖ ਦਰਦ ਭਰਮ ਤਾ ਕਾ ਭਾਗੀ ਰਹਾਓ। ਉਹਦੇ ਸਾਰੇ ਦੁੱਖ ਦਰਦ ਭਰਮ ਭੱਜ ਗਏ। ਦੁੱਖ ਦਰਦ ਭਰਮ ਤਾ ਕਾ ਭਾਗੀ ਰਹਾਓ, ਭੱਜ ਗਏ ਸਾਰੇ ਦੁੱਖ ਦਰਦ ਵਹਿਮ ਭਰਮ ਪਖੰਡ। ਦੁੱਖ ਦਰਦ ਭਰਮ ਤਾ ਕਾ ਭਾਗੀ ਰਹਾਓ। ਅਗਲੀ ਪੰਕਤੀ, ਜਾ ਕਉ ਰਸ ਹਰ ਰਸ ਹੈ ਆਇਓ। ਜਿਹਨੂੰ ਕਹਿੰਦੇ parmeshar ਦੇ ਨਾਮ ਦਾ ਰਸ ਆ ਗਿਆ, parmeshar ਦੇ ਨਾਮ ਦਾ ਆਨੰਦ ਆ ਗਿਆ। ਜਾ ਕਉ ਰਸ ਹਰ ਰਸ ਹੈ ਆਇਓ, ਸੋ ਅਨਰਸ ਨਾਹੀ ਲਪਟਾਇਓ। ਫਿਰ ਕਹਿੰਦੇ ਉਹ ਸਰੀਰਕ ਚਸਕਿਆਂ ਦੇ ਵਿੱਚ ਨਹੀਂ ਉਲਝਦਾ। ਬਹੁਤੀ ਮਨੁੱਖਤਾ ਜਿਹੜੀ, ਸਾਰੀ ਨਹੀਂ ਕਿਹਾ, ਬਹੁਤੀ ਮਨੁੱਖਤਾ ਸਰੀਰਕ ਚਸਕਿਆਂ 'ਚ ਹੀ ਮਰ ਜਾਂਦੀ ਹੈ। ਕੋਈ ਅੱਖਾਂ ਦੇ ਚਸਕੇ 'ਚ ਮਰ ਗਿਆ, ਕੋਈ ਕੰਨਾਂ ਦੇ ਚਸਕੇ 'ਚ ਮਰ ਗਿਆ, ਕੋਈ ਜੀਭ ਦੇ ਚਸਕੇ 'ਚ ਮਰ ਗਿਆ, ਕੋਈ ਚਮੜੀ ਦੇ ਚਸਕੇ 'ਚ ਮਰ ਗਿਆ। ਇੱਦਾਂ ਬਹੁਤੀ ਦੁਨੀਆ ਚਸਕਿਆਂ 'ਚ ਹੀ ਮਰ ਜਾਂਦੀ ਹੈ। ਜੀਭ ਤੇ ਲਾ ਲਓ ਥੋੜ੍ਹਾ ਕੁ ਇਸ਼ਾਰਾ ਮਾਤਰ ਵਿਆਖਿਆ ਦੇਖੋ, ਜੀਭ ਦਾ ਚਸਕਾ ਦੇਖੋ, ਕਿੰਨਾ ਮਾੜਾ ਹੈ। ਫਿਰ ਜੀਭ ਚਸਕੇ ਦੇ ਵਿੱਚ ਨਾ ਤਾਂ ਡਾਕਟਰ ਦੀ ਗੱਲ ਸੁਣਦੀ ਹੈ। ਬਹੁਤ ਲੋਕ ਵੇਖੇ ਹੈ ਵੀ ਸ਼ੂਗਰ ਹੋ ਗਈ ਜਾਂ ਬਲੱਡ ਪ੍ਰੈਸ਼ਰ ਵੱਧਦਾ ਹੈ। ਹੁਣ ਬਲੱਡ ਪ੍ਰੈਸ਼ਰ ਵੱਧਦਾ, ਪਕੌੜੇ ਨਹੀਂ ਖਾਣੋਂ ਹਟਦੇ। ਚਸਕਾ ਹੋ ਗਿਆ ਨਾ ਜੀਭ ਦਾ ਵੀ ਡਾਕਟਰ ਦੀ ਸੁਣੀ ਅਣਸੁਣੀ ਕਰਤੀ ਗੱਲ। ਡਾਕਟਰ ਨੇ ਦੱਸਿਆ ਸੀ ਨਾ ਵੀ ਤਲੀਆਂ ਚੀਜ਼ਾਂ ਬੰਦ, ਲੂਣ ਘੀ ਬੰਦ, ਕੋਈ ਜੋ ਐਵੇਂ ਕੀ ਹੁੰਦਾ ਰਸ ਦੇ ਵਿੱਚ ਹੀ ਸ਼ੂਗਰ ਹੈ, ਗੁਲਾਬ ਜਾਮਣਾਂ ਨਹੀਂ ਖਾਣੋਂ ਹਟਦਾ। ਦੁੱਖ ਨੇ ਨਾ ਇਹ ਦੇਖੋ। ਬਾਕੀ ਅੱਜ ਤਾਂ ਤੁਹਾਨੂੰ ਪਤਾ ਹੀ ਆ ਕਿੰਨਾ ਕੁਛ ਹੋ ਗਿਆ। ਇਸ ਕਰਕੇ ਇਦਾਂ ਗੱਲ ਨਹੀਂ ਸੁਣਦੀ ਜੀਭ ਡਾਕਟਰ ਦੀ, ਨਾ ਪੇਟ ਦੀ ਗੱਲ ਸੁਣਦੀ ਹੈ। ਪੇਟ ਦੁਹਾਈਆਂ ਪਾਈ ਜਾਂਦਾ ਹੈ। ਇਦਾਂ ਹੀ ਕਹਿੰਦੇ ਨਾ ਜੀਭ ਨੂੰ ਵੀ ਬਸ ਕਰ, ਬਸ ਕਰ, ਬਸ ਕਰ। ਜੀਭ ਕਹਿੰਦੀ ਚੁੱਪ ਕਰ, ਚੁੱਪ ਕਰ, ਸਵਾਦ ਬਹੁਤ ਹੈ। ਬੋਲੋ ਸਤਨਾਮ। ਸੌਖੇ ਢੰਗ ਨਾਲ ਮੈਂ ਕਰਦਾ ਹਾਂ। ਪੇਟ ਨੂੰ ਕਹਿੰਦੀ ਜੀਭ, ਕਹਿੰਦੀ ਚੁੱਪ ਕਰ, ਸਵਾਦ ਬਹੁਤ ਹੈ। ਢਿੱਡ ਦੁਹਾਈਆਂ ਪਾਈ ਜਾਂਦਾ ਹੈ, ਪਰ ਜੀਭ ਸੁਣਦੀ ਹੋਈ ਨਹੀਂ। ਜਿਹੜੀ ਜੀਭ ਆਪਣੇ ਪੇਟ ਦੀ ਗੱਲ ਸੁਣਨੋਂ ਹਟ ਜੇ, ਬਸ ਉੱਥੇ ਦੁੱਖ ਹੀ ਦੁੱਖ ਹੈ। ਬੋਲੋ ਸਤਨਾਮ। ਇਹ ਗੱਲ ਛੋਟੀ ਨਹੀਂ, ਵਿਆਖਿਆ ਕਰੋ, ਕਰ ਘਰ ਜਾ ਕੇ ਕਰ। ਜਿੰਨੀ ਦੇਰ ਤੁਸੀਂ ਆਪਣੇ ਪੇਟ ਦੀ ਗੱਲ ਨਹੀਂ ਨਾ ਸੁਣਦੇ, ਜੀਭ ਜੀਭ ਤੱਕ ਨੂੰ ਬਸ ਦੁੱਖ ਹੀ ਦੁੱਖ। ਕਿੰਨੇ ਦੁੱਖਾਂ ਹੀ ਕੱਟੇ ਜਾਣੇ ਜਦੋਂ ਗੱਲ ਸੁਣਨ ਲੱਗ ਪਏ। ਸੋ ਇਹਨਾਂ ਇਸ਼ਾਰਿਆਂ ਨੂੰ ਸਮਝਣਾ ਹੈ। ਇਸ ਕਰਕੇ ਗੁਰੂ ਜੀ ਨੇ ਕਹਿਤਾ ਬਾਬਾ ਹੋਰ ਖਾਣਾ ਖੁਸ਼ੀ, ਹੋਰ ਖਾਣਾ ਓਵਰ ਈਟਿੰਗ, ਵਾਧੂ ਦੇ ਖਾਣੇ, ਐਵੇਂ ਜੀਭਾਂ ਦੇ ਸਵਾਦ, ਐਵੇਂ ਮੂੰਹ ਮਾਰੀ ਜਾਣਾ ਬਿਨਾਂ ਲੋੜ ਤੋਂ, ਬਿਨਾਂ ਲੋੜ ਤੋਂ ਕਹੇ ਮੈਂ, ਬਿਨਾਂ ਲੋੜ ਤੋਂ ਹੀ ਮੂੰਹ ਮਾਰੀ ਜਾਣਾ, ਗੱਲ ਹੈ ਕੋਈ ਇਹ? ਗੁਰੂ ਪਿਤਾ ਨੇ ਤਾਂ ਸਖਤ ਬਚਨ ਵੀ ਕਿਹਾ, ਕਹਿੰਦੇ ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਜਨਮ ਹੈ ਹਾਰਿਓ। ਕਹਿੰਦੇ ਪਸ਼ੂ ਵਾਂਗੂ ਖਾ ਕੇ ਸੁੱਤਾ ਰਿਹਾ, ਮਨੁੱਖਾ ਜਨਮ ਦੀ ਬਾਜੀ ਹਾਰ ਗਿਆ, ਬਾਜੀ ਹਾਰ ਗਿਆ। ਇਸ ਕਰਕੇ ਭਾਈ ਇਦਾਂ ਚਲੋ ਬਚਣਾ ਬਚਿਓ, ਤੇ ਜਿਹਨੂੰ parmeshar ਦੇ ਨਾਮ ਦਾ ਰਸ ਆ ਗਿਆ ਉਹ ਫਿਰ ਇਹ ਸਰੀਰਕ ਚਸਕਿਆਂ ਤੋਂ ਬਚ ਗਿਆ, ਨਹੀਂ ਤਾਂ ਫਿਰ ਬਹੁਤੇ ਚਸਕਿਆਂ 'ਚ ਹੀ ਮਰਦੀ ਹੈ ਦੁਨੀਆ। ਬਸ ਆਪਾਂ ਸਮਝ ਲਿਆ। ਤੇ ਰੱਜ ਆਉਂਦਾ ਨਹੀਂ, ਅੱਖੀਂ ਦੇਖਣਾ ਰੱਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਭ ਨਾ ਰੱਜੀਆਂ ਕਰ ਭੋਗ ਵਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸੁਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ।
ਬਹੁ ਰੰਗ